ਲੋਕਲ ਐਮਐਲਏ ਜਿਹੜਾ ਉਗੂ ਕੇ ਹੈ ਉਹ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ ਜਦੋਂ ਐਫਆਈਆਰ ਹੋਈ ਪੁਲਿਸ ਅਫਸਰਾਂ ਨੇ ਭਾਈ ਨੂੰ ਘੇਰ ਲਿਆ ਉਹਨੂੰ ਕਿਹਾ ਕਿ ਜੇ ਤੂੰ ਉਗੂ ਕੇ ਦਾ ਨਾਮ ਲਿਖਾਏਗਾ ਕੇਸ ਕਮਜ਼ੋਰ ਹੋ ਜਾਏਗਾ ਤੂੰ ਉਗੂ ਕੇ ਦਾ ਨਾਮ ਨਾ ਲਗਾ ਕੀ ਐਮਐਲਏ ਨੇ ਕਿਹਾ ਕਿ ਲਫੜ ਮਾਰੋ ਕੇ ਇਹਨੂੰ ਪਾਸੇ ਕਰੋ ਤੇ ਉਹਦੇ ਖਿਲਾਫ ਐਮਐਲਏ ਕਾਫੀ ਬੋਲਿਆ ਤੇ ਬਾਅਦ ਚ ਐਮਐਲਏ ਨੇ ਉਹਦੇ ਖਿਲਾਫ ਪਰਚੇ ਵੀ ਕੀਤੇ ਵੀਡੀਓ ਵਿੱਚੇ ਕਹਿ ਰਿਹਾ ਕਿ ਇੱਥੇ ਜਿਹਨੇ ਆਣਾ ਕਫਨ ਸਿਰਪਰ ਬੰਨ ਕੇ ਆਓ ਉਹਨੇ ਸ਼ਰੀਆਮ ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਐਮਐਲਏ ਨੇ ਇਸ ਤੋਂ ਇਲਾਵਾ ਹਮੇਸ਼ਾ ਉਹ ਅਸਲੇ ਦੀ ਮੰਗ ਕਰਦਾ ਰਿਹਾ ਕਿ ਮੇਰਾ ਅਸਲਾ ਵਾਪਸ ਕਰ ਦਿਓ ਉਹ ਸਿਕਿਉਰਿਟੀ ਦੀ ਮੰਗ ਕਰਦਾ ਰਿਹਾ ਪੁਲਿਸ ਤੋਂ ਇਹਨਾਂ ਨੇ ਕਦੇ ਉਹਦਾ ਅਸਲਾ ਨਹੀਂ ਦਿੱਤਾ ਨਾ ਸਿਕਿਉਰਿਟੀ ਦਿੱਤੀ ਹੈ ਜਿਹੜਾ ਇਹ ਕਹਿੰਦੇ ਸਾਮ-ਦਾਮ-ਦੰਡ ਬੇਦ ਸਾਰਾ ਕੁਝ ਅਸੀਂ ਵਰਤਾਂਗੇ ਸੁਸੋਧੀਆਂ ਕਹਿੰਦਾ ਉਹੀ ਅੱਜ ਇਹਨਾਂ ਨੇ ਕੰਮ ਕੀਤਾ ਇਸ ਕਤਲ ਲਈ ਸਰਕਾਰ ਪਹਿਲੇ ਨੰਬਰ ਤੇ ਜ਼ਿੰਮੇਵਾਰ ਹੈ ਜੀਨੇ ਸਿਕਿਉਰਿਟੀ ਖੋਈ ਇੱਕ ਗੱਲ ਕਹੀ ਸੀ ਇਲੈਕਸ਼ਨ ਤੋਂ ਪਹਿਲਾਂ ਲੋਕਾਂ ਨੂੰ ਪੰਜਾਬ ਦੇਆਂ ਨੂੰ ਇਹ ਵੱਖਰੀ ਗੱਲ ਹੈ ਮੇਰੀ ਲੋਕ ਮੰਨੇ ਨਹੀਂ ਮੈਂ ਕਿਹਾ ਸੀ ਸਟੇਜ ਚਲਾਉਣ ਦੇ ਵਿੱਚ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ ਮੁੱਖ ਮੰਤਰੀ ਅੱਜ ਵੀ ਸਟੇਜ ਹੀ ਚਲਾਉਂਦਾ ਹੈ ਭਗਵੰਤ ਮਾਨ ਨੇ ਇੱਕ ਦਿਨ ਵੀ ਰਾਜ ਨਹੀਂ ਕਰਿਆ ਰਾਜ ਉਹੀ ਕਰਦੇ ਐ ਪੁਲਿਸ ਕਹਿੰਦੀ ਹੈ ਹੁਣ ਇਸ ਕਤਲ ਤੋਂ ਬਾਅਦ ਕਿ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਉਹ ਲੁਧਿਆਣੇ ਤੋਂ ਨਜਾਇਜ਼ ਅਸਲਾ ਲੈ ਕੇ ਆਇਆ ਸੀ ਯੂਪੀ ਤੇ ਲਿਆਉਂਦੇ ਤਾਂ ਸੁਣੇ ਸੀ ਬਿਹਾਰ ਤੇ ਲਿਆਉਂਦੇ ਸੁਣੇ ਸੀ ਲੁਧਿਆਣੇ ਤੇ ਕਦ ਅਸਲਾ ਮਿਲਣ ਲੱਗ ਗਿਆ ਜੀ ਇਹਦਾ ਮਤਲਬ ਇਹ ਸਰਕਾਰ ਚ ਲੁਧਿਆਣੇ ਫ੍ਰੀ ਅਸਲਾ ਮਿਲ ਰਿਹਾ ਜਿਹੜਾ ਮਰਜੀ ਲਿਆਓ ਔਰ ਉਹ 22 ਦਿਨਾਂ ਦਾ ਡੱਬੇ ਚ ਪਾਈ ਨਜਾਇਜ਼ ਅਸਲਾ ਕੋ ਮਰਿਆ ਸੀ ਫੇਰ ਚਿੱਟਾ ਕਿੱਥੇ ਤੇ ਆ ਗਿਆ ਉਹਨੂੰ ਪੀਣ ਵਾਸਤੇ ਇਹ ਕਹਿੰਦੇ ਸੀ ਚਿੱਟਾ ਖਤਮ ਕਰਦਾ ਫਿਰ ਚਿੱਟੇ ਪੀ ਫਿਰਦਾ ਸੀ ਉਹ ਕਿੱਥੇ ਤੇ ਆ ਗਿਆ ਇਹਦਾ ਪੁਲਿਸ ਮੰਗ ਮੰਨ ਰਹੀ ਹੈ ਨਾ ਇਸ ਸੁਖਵਿੰਦਰ ਸਿੰਘ ਜਿਹਨੂੰ ਕਲਕੱਤਾ ਵੀ ਕਹਿੰਦੇ ਸੀ ਮੈਂ ਤਾਂ ਸੈਣਾ ਹੀ ਕਹਿੰਦਾ ਸੀ ਮੇਰਾ ਬਹੁਤ ਹੀ ਪਿਆਰਾ ਦੋਸਤ ਸੀਗਾ ਇਹ ਜਿਹੜਾ ਸੁਖਵਿੰਦਰ ਸਿੰਘ ਹੈ ਇਹ ਇੱਥੋਂ ਦੇ ਸਰਪੰਚ ਦਾ ਪੁੱਤਰ ਸੀ ਤੇ ਸਰਪੰਚੀ ਦਾ ਕੰਮ ਜ਼ਿਆਦਾਤਰ ਆਪ ਹੀ ਦੇਖਦਾ ਸੀ ਇੱਕ ਆਗਾਹ ਬਹੁਤ ਲੀਡਰ ਸੀਗਾ ਬੇਬਾਕ ਲੋਕਾਂ ਦੀ ਗੱਲ ਕਰਦਾ ਸੀ ਲੋਕਾਂ ਦੇ ਹੱਕਾਂ ਵਿੱਚ ਬੋਲਣ ਵਾਲਾ ਬੰਦਾ ਸੀ ਲੇਕਿਨ ਉਸ ਗੱਲਾਂ ਨੂੰ ਸਰਕਾਰ ਆਪਣੇ ਖਿਲਾਫ ਸਮਝਦੀ ਸੀ ਕਿਉਂਕਿ ਜਿਹੜਾ ਵੀ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ ਸਰਕਾਰ ਸਮਝਦੀ ਇਹ ਸਾਡੇ ਖਿਲਾਫ ਬੋਲਦਾ ਇਸ ਕਰਕੇ ਇਹਦਾ ਇਥੋਂ ਦੇ ਐਮਐਲਏ ਦੇ ਨਾਲ ਝਗੜਾ ਸੀ 2.5 ਸਾਲ ਪਹਿਲਾਂ ਐਮਐਲਏ ਦੀ ਬੜੀ ਸੋਸ਼ਲ ਮੀਡੀਆ ਤੇ ਵੀਰਲ ਹੋਈ ਉਹ ਗੱਲ ਕਿ ਐਮਐਲਏ ਨੇ ਕਿਹਾ ਕਿ ਲਫੜ ਮਾਰੋ ਕੇ ਇਹਨੂੰ ਪਾਸੇ ਕਰੋ ਤੇ ਉਹਦੇ ਖਿਲਾਫ ਐਮਐਲਏ ਕਾਫੀ ਬੋਲਿਆ ਤੇ ਬਾਅਦ ਚ ਐਮਐਲਏ ਨੇ ਉਹਦੇ ਖਿਲਾਫ ਪਰਚੇ ਵੀ ਕੀਤੇ ਜਿਹੜੇ ਉਹਨੇ ਭੁਗਤੇ ਤੇ ਫਿਰ ਉਹਦਾ ਅਸਲਾ ਲੈ ਲਿਆ ਗਿਆ ਉਹਨੂੰ ਨੇ ਹੱਥਾ ਕਰ ਦਿੱਤਾ ਗਿਆ ਜਿਸ ਤਰ੍ਹਾਂ ਮੂਸੇ ਵਾਲੇ ਨੂੰ ਨਹੱਤਾ ਕੀਤਾ ਗਿਆ ਸੀ ਉਹਦੇ ਹੀ ਸਿਕਿਉਰਿਟੀ ਲੈ ਕੇ ਉਸੇ ਤਰ੍ਹਾਂ ਇਹਦਾ ਹਸਲਾ ਲੈ ਕੇ ਸਿਕਿਉਰਿਟੀ ਦਿੱਤੀ ਨਹੀਂ ਤੇ ਅੱਜ ਇਹਦਾ ਗੋਲੀਆਂ ਮਾਰ ਕੇ ਕਤਲ ਹੋ ਗਿਆ ਜਿਹੜਾ ਵੀ ਬੰਦਾ ਸਰਕਾਰ ਦੇ ਖਿਲਾਫ ਬੋਲਦਾ ਹੈ ਉਹਨੂੰ ਪਹਿਲਾਂ ਲਾਲਚ ਦਿੰਦੇ ਆ ਜੇ ਲਾਲਚ ਜਿਨੀ ਆਉਂਦਾ ਤਾਂ ਧਮਕੀ ਦਿੰਦੇ ਆ ਜੇ ਧਮਕੀ ਜਿਨੀ ਆਉਂਦਾ ਤਾਂ ਪਰਚਾ ਕਰਦੇ ਆ ਫੇਰ ਪੁੱਛਦੇ ਤੁਸੀਂ ਸਾਡੇ ਮੁਤਾਬਕ ਚੱਲ ਲੈ ਜੇ ਫੇਰ ਨਹੀਂ ਚੱਲਦਾ ਫੇਰ ਜੇਲ੍ਹ 'ਚ ਭੇਜਦੇ ਆ ਜੇਲ੍ਹ ਜੇਲ੍ਹ ਵਿੱਚੋਂ ਵੀ ਆਕੇ ਸੈੱਟ ਨਹੀਂ ਹੁੰਦਾ ਇਹਨਾਂ ਦੇ ਨਾਲ ਲੋਕਾਂ ਦੀਆਂ ਗੱਲਾਂ ਹੱਕ ਦੀਆਂ ਕਰਨ ਤੋਂ ਨਹੀਂ ਹਟਦਾ ਚਾਹੇ ਉਹ ਪੱਤਰਕਾਰ ਹੈ ਚਾਹੇ ਕੋਈ ਲੀਡਰ ਹੈ ਚਾਹੇ ਕੋਈ ਆਮ ਬੰਦਾ ਹੈ ਤਾਂ ਫਿਰ ਉਹਦੇ ਗੋਲੀਆਂ ਵੱਜਦੀਆਂ ਇਹ ਇੱਥੇ ਦੀ ਸਰਕਾਰ ਦਾ ਕਿਰਦਾਰ ਹੈ ਜਿਹੜਾ ਇਹ ਕਹਿੰਦੇ ਸ਼ਾਮ-ਦਾਮ-ਦੰਡ ਭੇਦ ਸਾਰਾ ਕੁਝ ਅਸੀਂ ਵਰਤਾਂਗੇ ਸੁਸੋਧੀਆਂ ਕਹਿੰਦਾ ਉਹੀ ਅੱਜ ਇਹਨਾਂ ਨੇ ਕੰਮ ਕੀਤਾ ਏਸ ਕਤਲ ਲਈ ਸਰਕਾਰ ਪਹਿਲੇ ਨੰਬਰ ਤੇ ਜ਼ਿੰਮੇਵਾਰ ਹੈ ਜੀਨੇ ਸਿਕਿਉਰਿਟੀ ਖੋਈ ਅਸਲ ਦੇ ਵਿੱਚ ਮੈਂ ਅੱਜ ਪਰਿਵਾਰ ਨੂੰ ਮਿਲਿਆ ਹੈ ਪਰਿਵਾਰ ਕਹਿੰਦਾ ਹੈ ਕਿ ਜੀ ਇਹ ਲੋਕਲ ਐਮਐਲਏ ਜਿਹੜਾ ਉਗੋਕੇ ਹੈ ਉਹ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ ਤੇ ਜਦੋਂ ਐਫਆਈਆਰ ਹੋਈ ਪੁਲਿਸ ਅਫਸਰਾਂ ਨੇ ਭਾਈ ਨੂੰ ਘੇਰ ਲਿਆ ਉਹਨੂੰ ਕਿਹਾ ਕਿ ਜੇ ਤੂੰ ਉਗੋਕੇ ਦਾ ਨਾਮ ਲਿਖਾਏਗਾ ਕੇਸ ਕਮਜ਼ੋਰ ਹੋ ਜਾਏਗਾ ਤੂੰ ਐਮ ਕੋਕੇ ਦਾ ਨਾਮ ਨਾ ਲਗਾ ਇਹ ਵਿੱਚ ਐਫਆਈਆਰ ਦੇ ਨਹੀਂ ਲਿਖਣਾ ਤੇ ਐਫਆਈਆਰ 'ਚ ਉਹਦਾ ਨਾਮ ਨਹੀਂ ਲਿਖਿਆ ਗਿਆ ਐਸੀ ਮੰਗ ਕਰਦੇ ਆਂ ਕਿ ਇਹ ਕੇਸ ਦੀ ਸੀਬੀਆਈ ਤੋਂ ਜਾਂਚ ਹੋਵੇ ਤੇ ਜਿਹੜਾ ਪਰਿਵਾਰ ਦੀ ਅਨਸਾਰ ਐਫ ਆਈ ਆਰ ਲਿਖੀ ਜਾਵੇ ਤੇ ਲਾਹਵ ਸਿੰਘ ਉਹਗੇ ਦਾ ਨਾਮ 120 ਵਿੱਚ ਪਾਇਆ ਜਾਵੇ ਠੀਕ ਚਨੀ ਸਾਹਿਬ ਇਹ ਜਿਹੜੀ ਗੱਲ ਹੈ ਇਹ ਤੁਹਾਨੂੰ ਉਹਨਾਂ ਦੀ ਭੈਣ ਨੇ ਦੱਸੀ ਆ ਮੰਨੋ ਉਹਦੇ ਭੈਣ ਨੇ ਵੀ ਦੱਸੀ ਉਹਦੇ ਭਾਈ ਨੇ ਵੀ ਦੱਸੀ ਭੈਣ ਨੇ ਰੋ ਰੋ ਕੇ ਮੈਨੂੰ ਕਿਹਾ ਜੀ ਕਿ ਮੇਰਾ ਬੀਰ ਉਹਗੂ ਕੇ ਨੇ ਮਰਵਾਇਆ ਜੀ ਪਾਈ ਨੇ ਮਨੂੰ ਜੀਰਾ ਪਰਚਾ ਦਰਜ ਕਰਨ ਗਿਆ ਸੀ ਮੈਂ ਕਿਹਾ ਤੂੰ ਉੱਥੇ ਨਾਮ ਕਿਉਂ ਨਹੀਂ ਲਿਖਾਇਆ ਜੇ ਤੂੰ ਇਹ ਕਹਿੰਦਾ ਹੈ ਉਹ ਮਨੂੰ ਕਹਿੰਦਾ ਜੀ ਪੁਲਿਸ ਵਾਲੇ ਮਨੂੰ ਕਹਿੰਦੇ ਆ ਕਿ ਤੇਰਾ ਕੇਸ ਵੀਕ ਹੋ ਜਾਣਾ ਐਸੀ ਇਹ ਨਾਮ ਨਹੀਂ ਲਿਖਣਾ ਤੂੰ ਐਮਐਲਏ ਦਾ ਨਾਮ ਨਾ ਲਿਖਾ ਇਸ ਕਰਕੇ ਮੇਰੇ ਕਹੇ ਤੇ ਲਿਖਿਆ ਨਹੀਂ ਕੋਈ ਇਹੋ ਜੀ ਵੀ ਗੱਲ ਆਈ ਆ ਵੀ ਧਮਕੀਆਂ ਆ ਰਹੇ ਨਾ ਸੀ ਕੋਈ ਸਰਕਾਰ ਵੱਲੋਂ ਜਾਂ ਐਮਐਲਏ ਵੱਲੋਂ ਇਹੋ ਜੀ ਕੋਈ ਗੱਲ ਆਈ ਆ ਸਾਹਮਣੇ ਉਹ ਤਾਂ ਉਹ ਵੀਡੀਓ ਵਿੱਚੇ ਕਹਿ ਰਿਹਾ ਹੈ ਕਿ ਇੱਥੇ ਜਿਹਨੇ ਆਣਾ ਕਫਨ ਸਿਰ ਪਰ ਬੰਨ ਕੇ ਆਓ ਉਹਨੇ ਸ਼ਰੀਆਮ ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਐਮਐਲਏ ਨੇ ਇਸ ਤੋਂ ਇਲਾਵਾ ਹਮੇਸ਼ਾ ਜੀ ਉਹ ਅਸਲੇ ਦੀ ਮੰਗ ਕਰਦਾ ਰਿਹਾ ਕਿ ਮੇਰਾ ਹਸਲਾ ਵਾਪਸ ਕਰ ਦਿਓ ਉਹ ਸਿਕਿਉਰਟੀ ਦੀ ਮੰਗ ਕਰਦਾ ਰਿਹਾ ਪੁਲਿਸ ਤੋਂ ਇਹਨਾਂ ਨੇ ਕਦੇ ਉਹਦਾ ਹਸਲਾ ਨਹੀਂ ਦਿੱਤਾ ਨਾ ਸਿਕਿਉਰਟੀ ਦਿੱਤੀ ਸਾਹਿਬ ਨਜਾਇਜ਼ ਹਸਲਾ ਫਿਰ ਇੰਨਾ ਹੋ ਗਿਆ ਪੰਜਾਬ ਦੇ ਵਿੱਚ ਆਮ ਤੌਰ ਤੇ ਕੋਈ ਮਰਜ਼ੀ ਲੈ ਲਓ ਜੀ ਦੇਖੋ ਪੁਲਿਸ ਕਹਿੰਦੀ ਹੈ ਹੁਣ ਇਸ ਕਤਲ ਤੋਂ ਬਾਅਦ ਕਿ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਉਹ ਲੁਧਿਆਣੇ ਤੋਂ ਨਜਾਇਜ਼ ਹਸਲਾ ਲੈ ਕੇ ਆਇਆ ਸੀ ਯੂਪੀ ਤੇ ਲਿਆਉਂਦੇ ਤਾਂ ਸੁਣੇ ਸੀ ਬਿਹਾਰ ਤੇ ਲਿਆਉਂਦੇ ਸੁਣੇ ਸੀ ਲੁਧਿਆਣੇ ਤੇ ਕਾਦਾ ਅਸਲਾ ਮਿਲ ਲੱਗ ਗਿਆ ਜੀ ਇਹਦਾ ਮਤਲਬ ਇਹ ਸਰਕਾਰ ਚ ਲੁਧਿਆਣੇ ਫਰੀ ਅਸਲਾ ਮਿਲ ਰਿਹਾ ਜਿਹੜਾ ਮਰਜੀ ਲਿਆਓ ਔਰ ਉਹ 22 ਦਿਨਾਂ ਦਾ ਡੱਬੇ ਚ ਭਾਈ ਨਜਾਇਜ਼ ਅਸਲਾ ਘੁੰਮ ਰਿਆ ਸੀ ਫੇਰ ਚਿੱਟਾ ਕਿੱਥੇ ਤੇ ਆ ਗਿਆ ਉਹਨੂੰ ਪੀਣ ਵਾਸਤੇ ਇਹ ਕਹਿੰਦੇ ਅਸੀਂ ਚਿੱਟਾ ਖਤਮ ਕਰਤਾ ਫੇਰ ਚਿੱਟੇ ਪੀ ਫਿਰਦਾ ਸੀ ਉਹ ਕਿੱਥੇ ਤੇ ਆ ਗਿਆ ਇਹਦਾ ਪੁਲਿਸ ਮੰਗ ਮੰਨ ਰਹੀ ਹੈ ਨਾ ਅੱਜ ਪੰਜਾਬ ਦੇ ਵਿੱਚ ਲਾਅ ਐਂਡ ਔਰਡਰ ਸਥਿਤੀ ਦੀ ਕੋਈ ਗੱਲ ਨਹੀਂ ਰਹਿ ਗਈ ਸਰਕਾਰ ਦੀ ਇੱਥੇ ਫਰੋਤੀਆਂ ਇੱਥੇ ਗੈਂਗਸਟਰ ਹੈ ਇੱਥੇ ਕਤਲੋਗਾਰਤ ਹੈ ਇੱਥੇ ਹਰ ਬੰਦਾ ਡਰ ਤੇ ਭੈ ਦੇ ਵਿੱਚ ਰਹਿ ਰਿਹਾ ਜਿਹੜਾ ਸਰਕਾਰ ਦੇ ਖਿਲਾਫ ਬੋਲਦਾ ਹੈ ਜਿਹੜਾ ਲੋਕਾਂ ਦੀ ਹੱਕ ਦੀ ਗੱਲ ਕਰਦਾ ਉਹਦੇ ਤੇ ਪਰਚੇ ਹੁੰਦੇ ਆ ਉਹ ਜਿਹੜਾ ਜਾਂਦਾ ਤੇ ਉਹਨੂੰ ਗੋਲੀਆਂ ਮਿਲਦੀਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਵੇਂ ਦੇਖਦੇ ਹੋ ਸਟੇਜਾਂ ਤੇ ਉਹ ਹਜੇ ਵੀ ਚੁਟਕਲੇ ਸੁਣਾ ਰਹੇ ਸਹਿਰਦ ਲੱਗਦੇ ਆ ਪੰਜਾਬ ਪ੍ਰਤੀ ਮੈਂ ਇੱਕ ਗੱਲ ਕਹੀ ਸੀ ਇਲੈਕਸ਼ਨ ਤੋਂ ਪਹਿਲਾਂ ਜੀ ਲੋਕਾਂ ਨੂੰ ਪੰਜਾਬ ਦੇਆਂ ਨੂੰ ਇਹ ਵੱਖਰੀ ਗੱਲ ਹੈ ਮੇਰੀ ਲੋਕ ਮੰਨੇ ਨਹੀਂ ਮੈਂ ਕਿਹਾ ਸੀ ਸਟੇਜ ਚਲਾਉਣ ਦੇ ਵਿੱਚ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ ਮੁੱਖ ਮੰਤਰੀ ਅੱਜ ਵੀ ਸਟੇਜ ਹੀ ਚਲਾਉਂਦਾ ਹੈ ਕਈ ਵਾਰ ਤਾਂ ਅੰਦਰੇ ਖੜ ਕੇ ਲਾ ਦਿੰਦਾ ਜਿਸ ਤਰ੍ਹਾਂ ਬਹੁਤ ਬੰਦੇ ਅੱਗੇ ਬੈਠੇ ਹੁੰਦੇ ਤੇ ਸਟੇਜ ਲਾ ਕੇ ਬੋਲਦਾ ਹੈ ਅੱਜ ਤੱਕ ਉਹਨੇ ਸਟੇਟ ਨਹੀਂ ਚਲਾਈ ਲੋਕਾਂ ਨੇ ਕੇਜਰੀਵਾਲ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ ਪਹਿਲਾਂ ਇਹਨਾਂ ਦਾ ਗਰਾਫ ਨਹੀਂ ਸੀ ਉੱਠਿਆ ਜਦ ਇਹਦਾ ਨਾਮ ਡਿਕਲੇਅਰ ਕਰਿਆ ਤਾਂ ਲੋਕਾਂ ਨੇ ਭਗਵੰਤ ਮਾਨ ਨੂੰ ਦੇਖ ਕੇ ਵੋਟਾਂ ਪਾਈਆਂ ਇਹ ਅਸਲੀਅਤ ਹੈ ਲੇਕਿਨ ਭਗਵੰਤ ਮਾਨ ਨੇ ਇੱਕ ਦਿਨ ਵੀ ਰਾਜ ਨਹੀਂ ਕਰਿਆ ਰਾਜ ਉਹ ਹੀ ਕਰਦੇ ਐ ਇਹਦੇ ਵਾਸਤੇ ਜ਼ਿੰਮੇਵਾਰ ਉਹ ਨਹੀਂ ਐ ਜਿਹੜੇ ਅੱਜ ਕਤਲੋਗਾਰ ਤੇ ਲੁੱਟੜ ਕੇ ਲਿਜਾ ਰਹੇ ਐ ਜ਼ਿੰਮੇਵਾਰ ਭਗਵੰਤ ਮਾਨ ਐ ਜਿਹਨੇ ਗੋਡੇ ਟੇਕੇ ਹੋਏ ਐ ਲੋਕਾਂ ਨੂੰ ਨਹੀਂ ਸੀ ਪਤਾ ਇਹ ਇੰਨਾ ਕਮਜ਼ੋਰ ਬੰਦਾ ਐ ਇੰਨਾ ਡਰੂ ਬੰਦਾ ਐ ਇਹ ਬੰਦਾ ਅੰਦਰ ਵੱਢ ਜੇਗਾ ਲੋਕ ਅੱਜ ਜੁਮੇਵਾਰ ਸਾਰੀ ਗੱਲ ਵਾਸਤੇ ਭਗਵੰਤ ਮਾਨ ਹੈ ਕੇਜਰੀਬਾੜ ਨਹੀਂ ਉਹ ਤਾਂ ਆਈ ਲੁੱਟਣ ਹੈ ਉਹਨਾਂ ਦੇ ਜੁਮੇ ਉਹਨਾਂ ਨੇ ਤਾਂ ਲੁੱਟਣਾ ਹੀ ਹੈ ਗੱਲ ਇਹ ਹੈ ਕਿ ਖੋਟਾ ਸਿੱਕਾ ਆਪਣਾ ਬਗਾਨਿਆਂ ਨੂੰ ਕਿਹੜਾ ਦੋਸ਼ ਸਿੱਕਾ ਸਾਡਾ ਖੋਟਾ ਨਿਕਲਿਆ ਜੱਨੀ ਸਾਹਿਬ ਤੁਸੀਂ ਲੋਕ ਸਭਾ ਦੇ ਵਿੱਚ ਵੀ ਇਦਾਂ ਦੇ ਤੇ ਚੁੱਕੂਗਾ ਜਿਵੇਂ ਪਹਿਲਾਂ ਸਿੱਧੂ ਐਸੀ ਪਹਿਲਾਂ ਵੀ ਚੁੱਕਦੇ ਮੈਂ ਸੁੱਗੂ ਸਿੱਧੂ ਮਸੇਵਾਲੇ ਦਾ ਵੀ ਚੁੱਕਿਆ ਇਹ ਵੀ ਚੱਕਾਂਗਾ ਜਿੰਨੇ ਲੋਕਾਂ ਦੇ ਨਾਲ ੱਤਕੇ ਹੋ ਰਹੇ ਐਸੀ ਚੱਕਦੇ ਆ ਲੇਕਿਨ ਇਹ ਬਿਸ਼ਰਮ ਹੋਈ ਵੀ ਹੈ ਸਰਕਾਰ ਇਹਨਾਂ ਤੇ ਅਸਰ ਕੋਈ ਨਹੀਂ ਹੈ ਅੱਜ ਸਾਡਾ ਭਾਈ ਮਰਿਆ ਹੈ ਤਾਂ ਸਾਨੂੰ ਦੁੱਖ ਅੰਦਰ ਅੱਗ ਲੱਗੀ ਹੋਈ ਹੈ ਪੁਲਿਸ ਕਹਿੰਦੀ ਇੱਕ ਮਿੰਟ ਪੁਲਿਸ ਕਹਿੰਦੀ ਇਹ ਸਿਆਸੀ ਕਤਲ ਨਹੀਂ ਹੈ ਇਹ ਤਾਂ ਨਿੱਜੀ ਰੰਜਿਸ਼ ਦਾ ਮਾਮਲਾ ਸੀ ਪੈਸਾ ਦਾ ਲੈਣ ਦੇਣ ਸੀ ਇਸ ਕਰਕੇ ਸੀ ਦੋਸਤ ਸੀ ਮਾਰ ਦਿੱਤਾ ਤੁਹਾਨੂੰ ਲੱਗਦਾ ਵੀਰ ਜੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਇਹ ਸੀਬੀਆਈ ਨੂੰ ਜਾਂਚ ਦੇਣ ਮਿੰਟਾਂ ਚ ਕੇਸ ਨਿਕਲੇਗਾ ਕਿ ਕੌਣ ਜ਼ਿੰਮੇਵਾਰ ਹੈ ਸਿਆਸੀ ਕਤਲ ਕਿਸ ਤਰ੍ਹਾਂ ਹੋਇਆ ਇਹ ਤਾਂ ਮੂਸੇਵਾਲੇ ਦਾ ਵੀ ਸਿਆਸੀ ਕਤਲ ਨਹੀਂ ਮੰਗਦੇ ਐਸੀ ਕਹਨੇ ਉਹ ਉਹਨਾਂ ਦੀ ਵੀ ਪੈੜ ਜਿਸ ਦੇ ਜਾਣੀ ਨਾ ਇਹਨਾਂ ਦੇ ਘਰ ਜਾਣੇ ਇੱਕ ਨਵੀਂ ਜੀ ਸ਼ੁਰੂ ਕਰਤੀ ਸੋਸ਼ਲ ਮੀਡੀਆ ਅਕਾਊਂਟਾਂ ਦੀ ਰੀਚ ਘਟਾਉਣੀ ਸ਼ੁਰੂ ਕਰਤੀ ਇਸ ਗੱਲ ਤੇ ਇਸ ਗੱਲ ਦੇ ਵਿੱਚ ਆਪਾਂ ਹੋਰ ਗੱਲਾਂ ਆ ਕੋਈ ਐਡ ਕਰੀ ਇੱਕ ਇੱਕ ਸਵਾਲ ਹੈ ਤੁਸੀਂ ਰਾਜ ਸਭਾ ਮੈਂਬਰ ਦੇਖੇ ਹੋਣੇ ਆ ਹੁਣੇ ਭੇਜੇ ਹੈਗੇ ਇੱਕ ਇੰਡਸਟਰੀਅਲਿਸਟ ਫਿਰ ਭੇਜ ਦਿੱਤੇ ਹੈਗੇ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਕਿ ਆਮਕਰਾਂ ਦੇ ਜਾਣਗੇ ਸੱਤ ਦੇ ਕਰੀਬ ਗਿਆ ਇਹਨਾਂ ਦੇ ਵਿੱਚ ਜਿਹੜੇ ਕਹਿੰਦੇ ਸੀ ਡਿਪਟੀ ਸੀਐਮ ਸਾਡਾ ਦਲਤ ਹੋ ਕੋਈ ਦਲਤ ਚਿਹਰਾ ਫਿਰ ਨਹੀਂ ਗਿਆ ਕੋਈ ਐਸਸੀ ਚਿਹਰਾ ਫਿਰ ਨਹੀਂ ਗਿਆ ਕਿਵੇਂ ਇਹ ਸਿਰਫ ਉਹਨਾਂ ਨੂੰ ਕੈਂਡੀਡੇਟ ਬਣਾਉਂਦੇ ਜਿਨ੍ਹਾਂ ਕੋਲ ਪੈਸਾ ਪੈਸਾ ਲਿੰਦੇ ਆ ਨਹੀਂ ਲਿੰਦੇ ਇਹ ਇਹ ਜਾਣਨ ਜਾਂ ਲੋਕ ਜਾਣਨ ਲੇਕਿਨ ਅੱਜ ਤੱਕ ਸੱਤਾ ਦੇ ਵਿੱਚ 35% ਤੇ ਦਲਿਤ ਆਬਾਦੀ ਹੈ 20% ਤੇ OBC ਆਬਾਦੀ ਹੈ ਕਿਉਂ ਨਹੀਂ ਉਹਨਾਂ ਦਾ ਬੰਦਾ ਲਿੰਦੇ ਪਹਿਲਾਂ ਕਹਿੰਦੇ ਸੀ ਡਿਪਟੀ ਸੀਐਮ ਦਲਿਤ ਬਣਾਉਂਗੇ 4 ਸਾਲ ਹੋਣ ਨੂੰ ਆਏ ਵੀ ਉਹ ਵੀ ਨਹੀਂ ਬਣਾਇਆ ਹੁਣ ਸੱਤਾ 'ਚ ਕੋਈ ਵੀ ਦਲਿਤ ਰਾਜ ਸਭਾ ਦਾ ਸੱਤਾ 'ਚ ਇਕੁਇਲ ਲਿੰਦੇ ਯਾਰ ਵੈਸੇ ਬਣਦੇ ਇੱਥੇ 4 ਤਿੰਨ ਮਾਣ ਬਣਾ ਲਓ ਲੇਕਿਨ ਤੁਸੀਂ ਤਿੰਨਾ ਇੱਕ ਵੀ ਨਹੀਂ ਦਿੱਤਾ ਇਹ ਸਰਕਾਰ ਦਲਿਤ ਵਿਰੋਧੀ ਸਰਕਾਰ ਹੈ OBC ਵਿਰੋਧੀ ਸਰਕਾਰ ਹੈ ਪੰਜਾਬੀਆਂ ਵਿਰੋਧੀ ਸਰਕਾਰ ਹੈ ਕਿਸਾਨ ਵਿਰੋਧੀ ਸਰਕਾਰ ਹੈ ਕੋਈ ਵਰਗ ਲੈ ਲਓ ਅੱਜ ਇਹਨਾਂ ਤੋਂ ਤੰਗ ਬੈਠਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਮੈਂ ਪਹਿਲਾਂ ਕਿਹਾ ਸੀ ਪਾਥੀਆਂ ਪੈਣੀਆਂ ਉਹ ਤੁਹਾਨੂੰ ਮੈਂ ਦਿਖਾਵਾਂਗਾ ਪੈਂਦੀਆਂ ਜੱਨੀ ਸਾਹਿਬ ਹਜੇ ਪੂਰੇ 24 ਘੰਟੇ ਵੀ ਨਹੀਂ ਹੋਏ ਉਸ ਤੋਂ ਪਹਿਲਾਂ ਹੀ ਜੋ ਪੁਲਿਸ ਦੇ ਬਿਆਨ ਆ ਰਹੇ ਆਗੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਆਪਸੀ ਦੋਸਤੀ ਸੀਗੀ ਉਹਨਾਂ ਦੀ ਤੇ ਪੈਸੇ ਦਾ ਲੈਂਡ ਦੇਣ ਸੀਗਾ ਤੁਹਾਨੂੰ ਨਹੀਂ ਲੱਗਦਾ ਜਿਵੇਂ ਬਾਕੀ ਕੇਸ ਪਹਿਲਾਂ ਇਹਨਾਂ ਨੇ ਠੰਡੇ ਵਾਸਤੇ ਪਾਤੇ ਇਸੇ ਤਰ੍ਹਾਂ ਦੇ ਨਾਲ ਕਿਤੇ ਇਹ ਨੌਜਵਾਨਾਂ ਨਾਲ ਹੋਵੇ ਵੀਰ ਜੀ ਹੋ ਵੀ ਨਹੀਂ ਹੋ ਚੁੱਕੀ ਐ ਤੱਕਾ ਤਾਂ ਇਹ ਪਹਿਲਾਂ ਤਾਂ ਮਰਵਾ ਚੁੱਕੇ ਐ ਫੇਰ ਇਨਸਾਫ ਨਹੀਂ ਦੇ ਰਹੇ ਇਨਸਾਫ ਦੀ ਜਿਹੜੀ ਮੁਢਲੀ ਗੱਲ ਐਫ ਆਈ ਆਰ ਹੈ ਜਦ ਉਹ ਹੀ ਗਲਤ ਲਿਖਤੀ ਅੱਗੇ ਹੁਣ ਇਨਸਾਫ ਕਿੱਥੇ ਤੇ ਮਿਲਣਾ ਤਾਂ ਐਸ ਸੀ ਬੀ ਆਈ ਦੀ ਇਨਕੁਆਰੀ ਮੰਗਦੇ